ਹਾਂਜੀ, barkat ਵੀਡੀਓ ਵਿੱਚ ਵਿੱਕੀ ਦਾ ਇੱਕ ਹੋਰ ਸੱਚ ਸਾਹਮਣੇ ਆਇਆ। ਇਹ ਦੇਖਣ ਲਈ ਵੀਡੀਓ ਨੂੰ ਪੂਰੀ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ। ਜਿਵੇਂ ਕਿ ਵਿੱਕੀ ਦੀ ਗੱਡੀ ਖਰਾਬ ਹੁੰਦੀ ਆ ਤੇ ਵਿੱਕੀ ਸੋਚਦਾ ਏ ਕਿ ਮੈਂ ਹੁਣ ਆਪਣੀ ਗੱਡੀ ਕਿਉਂ ਨਾ ਆਪਣੇ ਸਹੁਰੇ ਹੀ ਲਾ ਆਵਾਂ, ਕਿਉਂਕਿ ਉਸ ਨੂੰ ਪਤਾ ਹੈ ਕਿ ਜੇ ਇਹਦੇ ਉੱਤੇ ਪੈਸੇ ਲਾਏ ਤੇ ਬਹੁਤ ਜ਼ਿਆਦਾ ਲੱਗਣੇ ਆ। ਉਹ ਇਹ ਸਕੀਮ ਲਾਉਂਦਾ ਹੈ ਕਿ ਕਿਸੇ ਤਰੀਕੇ ਨਾਲ ਮੈਂ ਪ੍ਰੀਤ ਨੂੰ ਲੈਣ ਜਾਵਾਂਗਾ ਤੇ ਉੱਥੇ ਗੱਡੀ ਲਾ ਕੇ ਮੋਟਰਸਾਈਕਲ ਲੈ ਆਵਾਂਗਾ, ਪਰ ਉਸ ਨੂੰ ਨਹੀਂ ਪਤਾ ਕਿ ਕਵਲ ਉਸਦੀ ਚਲਾਕੀ ਨੂੰ ਫੜ ਲਵੇਗਾ। ਸੋ ਜਦ ਹੀ ਉਹ ਜਾਂਦਾ ਏ ਤੇ ਗੱਡੀ ਲਾਉਣ, ਤੇ ਕਵਲ ਉੱਥੇ ਗੱਡੀ ਨੂੰ ਸਾਰਾ ਚੈੱਕ ਕਰਦਾ ਏ ਤੇ ਕਵਲ ਦੇ ਸਾਹਮਣੇ, ਕਿਉਂਕਿ ਕਵਲ ਪਹਿਲਾਂ ਵੀ ਗੱਡੀ ਚਲਾਉਂਦਾ, ਉਸ ਨੂੰ ਪਤਾ ਗੱਡੀ ਦੇ ਵਿੱਚ ਕੀ ਪ੍ਰੋਬਲਮ ਹੋ ਸਕਦੀ ਆ। ਜਦੋਂ ਗੱਡੀ ਨੂੰ ਸਟਾਰਟ ਕਰਦਾ ਏ ਤੇ ਗੱਡੀ ਸਟਾਰਟ ਨਹੀਂ ਹੁੰਦੀ ਤੇ ਉੱਥੇ ਹੀ ਕਵਲ ਵਿੱਕੀ ਨੂੰ ਇਹ ਪੁੱਛਦਾ ਏ ਕਿ ਗੱਡੀ ਨੂੰ ਕੀ ਪ੍ਰੋਬਲਮ ਆ ਜਿਹੜੀ ਸਟਾਰਟ ਨਹੀਂ ਹੋ ਰਹੀ। ਵਿੱਕੀ ਤਾਂ ਅੱਗੋਂ ਕਹਿੰਦਾ ਕਿ ਗੱਡੀ ਨੂੰ ਤਾਂ ਕੁਝ ਵੀ ਨਹੀਂ ਹੋਇਆ, ਇਹ ਤਾਂ ਵਧੀਆ ਚੱਲ ਰਹੀ ਆ। ਪਰ ਕਵਲ ਉਸਦੀ ਗਲਤੀ ਨੂੰ ਫੜ ਲੈਂਦਾ ਹੈ ਤੇ ਜਿਸ ਕਰਕੇ ਵਿੱਕੀ ਨੂੰ ਬਹੁਤ ਹੀ ਸ਼ਰਮਿੰਦਿਆ ਹੋਣਾ ਪੈਂਦਾ ਤੇ ਉਹ ਇਹ ਕਹਿੰਦਾ ਹੈ ਕਿ ਤੂੰ ਗੱਡੀ ਖਰਾਬ ਹੋਣ ਤੋਂ ਬਾਅਦ ਇੱਥੇ ਛੱਡਣ ਆ ਗਿਆ ਏ ਤੇ ਜੇਕਰ ਗੱਡੀ ਦਾ ਕੰਮ ਹੋਣ ਵਾਲਾ ਸੀ, ਇੰਨੇ ਚਿਰ ਦਾ ਗੱਡੀ ਚਲਾ ਰਿਹਾ ਏ, ਇਸਦੀ ਕੋਈ ਸਰਵਿਸ ਵਗੈਰਾ ਕਰਾ ਕੇ ਰੱਖਣੀ ਸੀ ਤੇ ਗੱਡੀ ਦਾ ਕੰਮ ਵੀ ਕਰਾ ਕੇ ਰੱਖਣਾ ਸੀ। ਸੋ ਉੱਥੇ ਹੀ ਵਿੱਕੀ ਨੂੰ ਸ਼ਰਮਿੰਦਗੀ ਦਾ ਮੂੰਹ ਦੇਖਣਾ ਪੈਂਦਾ ਏ। ਵਿੱਕੀ ਆਪਣੀਆਂ ਗੱਲਾਂ ਵਿੱਚ ਕਵਲ ਨੂੰ ਲਿਆਉਣ ਦੀ ਕੋਸ਼ਿਸ਼ ਕਰਦਾ ਏ ਤੇ ਉਸਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦਾ ਏ, ਪਰ ਪ੍ਰੀਤ ਹੀ ਵਿੱਕੀ ਦੀਆਂ ਗੱਲਾਂ ਵਿੱਚ ਆ ਜਾਂਦੀ ਆ। ਕਵਲ ਨੂੰ ਉਸਦੀਆਂ ਸਾਰੀਆਂ ਹੀ ਗੱਲਾਂ ਦਾ ਝੱਟ ਪਤਾ ਲੱਗ ਜਾਂਦਾ ਹੈ। ਇਸ ਕਰਕੇ ਵਿੱਕੀ ਚੁੱਪ ਕੀਤਾ ਰਹਿੰਦਾ ਏ ਤੇ ਇਹ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਮੈਂ ਲੈ ਜਾਂਦਾ ਏ ਵਾਪਸ, ਫਿਰ ਮੈਂ ਆਪੇ ਹੀ ਦਿਖਾ ਲਵਾਂਗਾ। ਪਰ ਕਵਲ ਅੱਗੋਂ ਇਹ ਕਹਿੰਦਾ ਹੈ ਕਿ ਕੋਈ ਨਹੀਂ, ਹੁਣ ਅਸੀਂ ਆਪੇ ਹੀ ਬਣਾ ਲਵਾਂਗੇ, ਜੇ ਤੂੰ ਬਣਾ ਲੈਂਦਾ ਅਸੀਂ ਤਾਂ ਗੱਡੀ ਤੈਨੂੰ ਪੱਕੀ ਹੀ ਦੇ ਦਿੱਤੀ ਸੀ। ਇਹ ਸੁਣ ਕੇ ਵਿੱਕੀ ਸੋਚਦਾ ਹੈ ਕਿ ਗੱਡੀ ਮੈਨੂੰ ਮਿਲ ਜਾਣੀ ਸੀ ਪੱਕੀ ਤੇ ਮੈਂ ਐਵੇਂ ਹੀ ਇੱਥੇ ਲੈ ਆਇਆ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।